ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਨਵੀਂ ਅਪਡੇਟ ਪੰਜਾਬ ਸਰਕਾਰ ਤੇ ਪੰਜਾਬ ਸਰਕਾਰ ਦੀਆਂ ਨਵੀਆਂ ਤੇ ਤਾਜ਼ਾ ਯੋਜਨਾਵਾਂ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਚਾਹੇ ਕੋਈ ਵੀ ਨਵੀਂ ਸਕੀਮ, ਪੰਜਾਬ ਸਰਕਾਰ ਦੀ ਨਵੀਂ ਯੋਜਨਾ ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਨੂੰ ਦੇਖਣ ਨੂੰ ਮਿਲੇਗੀ। ਪੰਜਾਬ ਸਰਕਾਰ ਬੁਢਾਪਾ ਪੈਨਸ਼ਨ ਦੇ ਵਿੱਚ ਬਈ ਬੜ੍ਹੋਤਰੀ ਕਰ ਸਕਦੀ ਆ, ਉਸ ਦੇ ਲਈ ਕੁਝ ਤਾਜ਼ਾ ਅਪਡੇਟ, ਬਜ਼ੁਰਗਾਂ ਦੀ ਰੁਕੀ ਹੋਈ ਪੈਨਸ਼ਨ ਕਦੋਂ ਤੱਕ ਆਵੇਗੀ ਤੇ ਨਵੇਂ ਦਿਸ਼ਾ ਨਿਰਦੇਸ਼ਾਂ 'ਚ ਕਿੰਨਾ ਬਜ਼ੁਰਗਾਂ ਦੀ ਪੈਨਸ਼ਨ ਨੂੰ ਲੱਗ ਸਕਦਾ ਝਟਕਾ, ਉਹਦੇ ਨਾਲ ਕੁਝ ਹੋਰ ਚੋਣਵੀਆਂ ਗੱਲਾਂ ਬਾਤਾਂ। ਉੱਤਰੀ ਭਾਰਤ ਇਸ ਸਮੇਂ ਸੀਤ ਲਹਿਰ ਦੀ ਲਪੇਟ ਵਿੱਚ ਹੈ। ਮੰਗਲਵਾਰ ਨੂੰ ਮੌਸਮ ਵਿਭਾਗ ਨੇ ਦੱਸਿਆ ਕਿ ਦਿੱਲੀ ਦੇ ਨਾਲ ਲੱਗਦੇ ਹਰਿਆਣਾ ਦਾ ਹਿਸਾਰ ਦੇਸ਼ ਦਾ ਸਭ ਤੋਂ ਠੰਡਾ ਸ਼ਹਿਰ ਰਿਹਾ। ਇੱਥੇ ਘੱਟੋ ਘੱਟ ਤਾਪਮਾਨ 1.1 ਡਿਗਰੀ ਤੱਕ ਪਹੁੰਚ ਗਿਆ। ਚੰਡੀਗੜ੍ਹ ਸਮੇਤ ਪੰਜਾਬ ਅਤੇ ਹਰਿਆਣਾ ਤਾਪਮਾਨ 2 ਤੋਂ 5 ਡਿਗਰੀ ਦੇ ਵਿਚਕਾਰ ਦਰਜ ਕੀਤਾ ਗਿਆ। ਇਸ ਦੇ ਨਾਲ ਹੀ ਦਿੱਲੀ 'ਚ ਵੀ ਲੋਕਾਂ ਨੂੰ ਠੰਡ ਤੋਂ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ। ਮੌਸਮ ਵਿਭਾਗ ਨੇ ਸਪਸ਼ਟ ਕੀਤਾ ਕਿ ਘੱਟੋ ਘੱਟ ਅਗਲੇ 2 ਤੋਂ 4 ਦਿਨਾਂ ਤੱਕ ਠੰਡ ਤੋਂ ਰਾਹਤ ਮਿਲਣ ਦੀ ਕੋਈ ਉਮੀਦ ਨਹੀਂ ਹੈ, ਕਿਉਂਕਿ ਇਸ ਸਮੇਂ ਸੀਤ ਲਹਿਰ ਦੀ ਮਾਰ ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਤੇ ਉੱਤਰ ਪ੍ਰਦੇਸ਼ ਚੱਲ ਰਹੇ ਨੇ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ। ਭਾਰਤ ਦੇ ਮੌਸਮ ਵਿਭਾਗ ਨੇ ਕਿਹਾ ਕਿ ਉੱਤਰੀ ਭਾਰਤ ਨੂੰ ਅਗਲੇ 5 ਦਿਨਾਂ ਦੌਰਾਨ ਠੰਡ ਤੋਂ ਸੰਘਣੀ ਧੁੰਦ ਤੋਂ ਕੋਈ ਰਾਹਤ ਨਹੀਂ ਮਿਲੇਗੀ। ਮੌਸਮ ਦੀ ਭਵਿੱਖਬਾਣੀ ਏਜੰਸੀ ਨੇ ਕਿਹਾ ਕਿ ਅਗਲੇ 5 ਦਿਨਾਂ ਦੌਰਾਨ ਉੱਤਰ ਪੱਛਮ ਭਾਰਤ ਦੇ ਮੈਦਾਨੀ ਇਲਾਕਿਆਂ ਵਿੱਚ ਸੀਤ ਲਹਿਰ ਕਈ ਥਾਵਾਂ 'ਤੇ ਗੰਭੀਰ ਹੋ ਸਕਦੀ ਆ। ਤੇ ਜੇ ਗੱਲ ਕਰੀਏ ਹੁਣ ਪੰਜਾਬ ਵਿੱਚ ਪੰਜਾਬ ਸਰਕਾਰ ਦੀਆਂ ਨਵੀਆਂ ਯੋਜਨਾਵਾਂ ਬਾਰੇ, ਪੰਜਾਬ ਸਰਕਾਰ ਰਾਸ਼ਨ ਕਾਰਡ ਨੂੰ ਲੈ ਕੇ ਨਵੀਂ ਯੋਜਨਾ ਬਣਾ ਰਹੀ ਹੈ ਤੇ ਜੋ ਪਰਿਵਾਰਾਂ ਦੇ ਵਿੱਚ 300 ਯੂਨਿਟ ਬਿਜਲੀ ਮਾਫ ਕੀਤੀ ਜਾਂਦੀ ਹੈ, ਹੁਣ ਬਹੁਤ ਪਰਿਵਾਰ 2-2 ਮੀਟਰ ਲਗਵਾਉਣ ਲੱਗ ਰਹੇ ਨੇ। ਉਹਦੇ ਵਾਸਤੇ ਵੀ ਪੰਜਾਬ ਸਰਕਾਰ ਨਵੀਂ ਯੋਜਨਾ ਵੈਰੀਫਿਕੇਸ਼ਨ ਟੀਮਾਂ ਪਿੰਡਾਂ ਦੇ ਵਿੱਚ ਸਥਾਪਿਤ ਕਰੇਗੀ। ਇੱਕ ਰਾਸ਼ਨ ਕਾਰਡ ਦੇ ਲਗਭਗ ਇੱਕ ਹੀ ਮੀਟਰ ਲੱਗੇਗਾ। ਉਹਦੇ ਵਾਸਤੇ ਪੰਜਾਬ ਸਰਕਾਰ ਕੋਈ ਨਵਾਂ ਨੋਟੀਫਿਕੇਸ਼ਨ ਵੀ ਜਾਰੀ ਕਰ ਸਕਦੀ ਆ। ਇਸ ਦੇ ਨਾਲ ਹੀ ਪੰਜਾਬ ਸਰਕਾਰ 26 ਜਨਵਰੀ ਦੇ ਉੱਤੇ ਬਜ਼ੁਰਗਾਂ ਨੂੰ ਵੱਡਾ ਤੋਹਫ਼ਾ ਦੇ ਸਕਦੀ ਹੈ। ਬੁਢਾਪਾ ਪੈਨਸ਼ਨ ਦੇ ਵਿੱਚ ਬੜ੍ਹੋਤਰੀ ਕਰ ਸਕਦੀ ਹੈ। ਉਹ ਬੜ੍ਹੋਤਰੀ 500 ਜਾਂ 1000 ਰੁਪਏ ਹੋ ਸਕਦੀ ਹੈ। ਜੇ 500 ਹੁੰਦੀ ਹੈ ਤਾਂ ਪੈਨਸ਼ਨ ਉਹ ਵੱਧ ਕੇ 2000 ਹੋ ਜਾਵੇਗੀ। ਜੇਕਰ 1000 ਰੁਪਏ ਦੀ ਬੜ੍ਹੋਤਰੀ ਹੁੰਦੀ ਹੈ ਤਾਂ ਜੋ ਬੁਢਾਪਾ ਪੈਨਸ਼ਨ, ਦਿਵਿਆਂਗ ਪੈਨਸ਼ਨ ਤੇ ਵਿਧਵਾ ਪੈਨਸ਼ਨ ਆ, ਉਹ 2500 ਰੁਪਏ ਬਣ ਜਾਵੇਗੀ। ਤੇ ਜੋ ਬਜ਼ੁਰਗ ਕਾਫੀ ਸਮੇਂ ਦੇ ਉੱਤੇ ਆਪਣੇ ਆਧਾਰ ਕਾਰਡ ਅਪਡੇਟ ਨਹੀਂ ਕਰਾਏ, ਬੈਂਕ ਖਾਤੇ ਨਾਲ ਕੋਈ ਅਟੈਚਮੈਂਟ ਨਹੀਂ ਕਰਾਈ, ਤਾਂ ਉਹਨਾਂ ਵਾਸਤੇ ਇੱਕ ਖਾਸ ਬੇਨਤੀ ਹੈ ਵੀ ਉਹ ਆਪਣੇ ਮੋਬਾਇਲ ਨੰਬਰ ਬੈਂਕ ਖਾਤੇ ਵਿੱਚ ਇੱਕ ਅੱਧ ਵਾਰ ਜਾ ਕੇ KYC ਕਰਵਾ ਲੈਣ, ਤਾਂ ਜੋ ਖਾਤਾ ਉਹਨਾਂ ਦਾ ਚਾਲੂ ਹਾਲਤ ਵਿੱਚ ਸਹੀ ਚੱਲਦਾ ਰਹੇ, ਕਿਉਂਕਿ ਕਾਫੀ ਟਾਈਮ ਤੋਂ ਬਾਅਦ ਅਪਡੇਟ ਕਰਾਉਣਾ ਲਾਜ਼ਮੀ ਹੁੰਦਾ ਹੈਗਾ। ਨਵੀਆਂ ਪੈਨਸ਼ਨਾਂ ਵਾਸਤੇ ਵੀ ਉਹੀ ਸਕੀਮ ਚੱਲ ਰਹੀ ਹੈ। ਪੰਜਾਬ ਸਰਕਾਰ ਦੀ ਸੁਵਿਧਾ ਕੇਂਦਰਾਂ ਉੱਤੇ ਫਾਰਮ ਭਰੇ ਜਾ ਰਹੇ ਨੇ। ਪੰਜਾਬ ਸਰਕਾਰ 26 ਜਨਵਰੀ ਤੇ ਬਜ਼ੁਰਗਾਂ ਨੂੰ ਬੜ੍ਹੋਤਰੀ ਦਾ ਤੋਹਫ਼ਾ ਦੇ ਸਕਦੀ ਹੈ। ਜਦੋਂ ਕੋਈ ਹੋਰ ਵੀ ਅਪਡੇਟ ਮਿਲੇਗੀ, ਜ਼ਰੂਰ ਦੱਸਾਂਗੇ। ਧੰਨਵਾਦ।